ਖ਼ੁਦਾ ਦਾ ਪਿਆਰਾ ਇੱਕ ਮੁਸਲਮਾਨ ਫ਼ਕੀਰ ਸੱਯਦ ਭੀਖਣ ਸ਼ਾਹ ਸੀ। ਪੂਰਬੀ ਪੰਜਾਬ ਤੇ ਸਹਾਰਨਪੁਰ ਦੇ ਇਲਾਕੇ ਵਿੱਚ ਇਸ ਦੀ ਫ਼ਕੀਰੀ ਤੇ ਇਸ ਦੀਆਂ ਕਰਾਮਾਤਾਂ ਦੀ ਬਹੁਤ ਪ੍ਰਸਿੱਧਤਾ ਸੀ। ਜਦੋਂ ਇਹ ਕਿਤੇ ਜਾਂਦਾ ਆਉਂਦਾ ਤਾਂ ਇਸ ਦੇ ਨਾਲ ਬਹੁਤ ਸਾਰੇ ਇਹਦੇ ਚੇਲੇ ਰਹਿੰਦੇ ਸਨ। ਭੀਖਣ ਸ਼ਾਹ ਨਾਹਨ ਦੇ ਪਹਾੜੀ ਇਲਾਕੇ ਵੱਲੋਂ ਫਿਰਦਾ ਹੋਇਆ ਥੋੜ੍ਹੇ ਦਿਨਾਂ ਵਾਸਤੇ ਮੈਦਾਨੀ ਇਲਾਕੇ ਵੱਲ ਆਇਆ। ਉਸ ਨੂੰ ਇਹ ਵੀ ਪਤਾ ਨਾ ਲੱਗਾ ਕਿ ਉਹ ਕਿਉਂ ਮੈਦਾਨਾਂ ਨੂੰ ਜਾ ਰਿਹਾ ਹੈ, ਪਰ ਉਹਦੇ ਤਨ, ਮਨ ਤੇ ਦਿਮਾਗ਼ ਵਿੱਚ ਕਾਹਲ ਆਈ। ਹਿਰਦਾ ਘੁਸਿਆ ਹੋਇਆ ਜਿਵੇਂ ਕੋਈ ਬਹੁਤ ਪਿਆਰੀ ਚੀਜ਼ ਚਿਰਾਂ ਦੀ ਵਿਛੜੀ ਹੋਈ ਹੁੰਦੀ ਹੈ ਤੇ ਸਬੱਬ ਨਾਲ ਮਿਲਣ ਦੀ ਆਸ ਹੁੰਦੀ ਹੈ, ਤਿਵੇਂ ਉਹ ਛੇਤੀ ਚੱਲੋ, ਲਖਨੌਰ ਜਾਣਾ ਹੈ। ਛੇਤੀ ਚੱਲੋ, ਰਾਹ ਵਿੱਚ ਨਹੀਂ ਰੁਕਣਾ, ਬੱਸ ਚੱਲੋ-ਚੱਲੋ, ਚੇਲਿਆਂ ਨੂੰ ਹੁਕਮ ਦੇ ਕੇ ਤੋਰੀ ਆਇਆ। ਦੋ ਮੰਜ਼ਲਾਂ ਦੀ ਇੱਕ ਮੰਜ਼ਲ ਕਰ ਕੇ ਉਹ ਲਖਨੌਰ ਪਹੁੰਚਾ। ਲੌਢਾ ਵੇਲਾ ਹੋ ਗਿਆ ਸੀ। ਲਖਨੌਰ ਦੇ ਨੇੜੇ ਜਾ ਕੇ ਚੇਲਿਆਂ ਨੇ ਪੁੱਛਿਆ, "ਪੀਰ ਜੀ, ਭਲਾ ਇਹ ਤਾਂ ਦੱਸੋ ਕਿ ਏਨੀ ਕਾਹਲ ਨਾਲ ਕਿਉਂ ਲਖਨੌਰ ਆਏ ਹੋ?" "ਮੈਨੂੰ ਖ਼ੁਦ ਪਤਾ ਨਹੀਂ," ਸੱਯਦ ਭੀਖਣ ਸ਼ਾਹ ਨੇ ਉੱਤਰ ਦਿੱਤਾ। "ਕੋਈ ਗ਼ੈਬੀ ਸ਼ਕਤੀ ਮੈਨੂੰ ਲਖਨੌਰ ਵੱਲ ਖਿੱਚੀ ਲਈ ਜਾ ਰਹੀ ਹੈ। ਮੇਰੀ ਆਤਮਾ ਇਹੋ ਪੁਕਾਰ ਕਰ ਰਹੀ ਹੈ, ਲਖਨੌਰ ਛੇਤੀ ਪਹੁੰਚਣਾ ਚਾਹੀਦਾ ਹੈ, ਮਿਲਣਾ ਹੈ, ਦਰਸ਼ਨ ਦੀਦਾਰੇ ਕਰਨੇ ਹਨ। ਕੋਈ ਆਇਆ ਹੈ, ਜ਼ਰੂਰ ਆਇਆ ਹੈ। ਲਖਨੌਰ ਵਿੱਚ ਕੋਈ ਦੂਸਰਾ ਚੰਦ ਚੜ੍ਹਿਆ ਹੈ। ਬ੍ਰਹਮ ਗਿਆਨੀ, ਹਮਦਰਦੀ ਤੇ ਪਿਆਰ ਚੰਦ ਦਾ ਚੜ੍ਹਿਆ ਹੈ। ਕਈਆਂ ਚਿਰਾਂ ਤੋਂ ਉਸ ਚੰਦ ਦੀ ਰੌਸ਼ਨੀ ਮੈਨੂੰ ਦਿਸਦੀ ਹੈ। ਬੱਸ ਚਲੇ ਆਓ।" ਲਖਨੌਰ ਵਿੱਚ ਸਾਰੇ ਦਾਖ਼ਲ ਹੋਏ। ਲਖਨੌਰ ਦੇ ਵਸਨੀਕ ਮੁਸਲਮਾਨ ਤੇ ਹਿੰਦੂਆਂ ਨੇ ਸੱਯਦ ਦਾ ਸਤਿਕਾਰ ਕੀਤਾ। ਕਈਆਂ ਨੇ ਬੇਨਤੀਆਂ ਕੀਤੀਆਂ ਕਿ ਸੱਯਦ ਸਾਹਿਬ ਜੇ ਪਲ ਅਟਕ ਜਾਣ ਤਾਂ ਉਹਨਾਂ ਦੀ ਕੋਈ ਸੇਵਾ ਕੀਤੀ ਜਾਵੇ, ਪਰ ਸੱਯਦ ਸਾਹਿਬ ਨਾ ਅਟਕੇ। ਉਹਨਾਂ ਦੀਆਂ ਅੱਖਾਂ ਕਿਸੇ ਦੀ ਢੂੰਡ ਕਰ ਰਹੀਆਂ ਸਨ। ਉਹ ਤਾਂ ਪੁੱਛ ਰਹੀਆਂ ਸਨ ਕਿ ਉਹ ਕਿੱਥੇ ਹੈ, ਪਰ ਕੌਣ ਕਿੱਥੇ ਹੈ, ਇਹ ਕੋਈ ਪਤਾ ਨਹੀਂ ਸੀ। ਚੋਜੀ ਪ੍ਰੀਤਮ ਸਭ ਦਾ ਪਿਆਰਾ ਬਾਲਕ ਸਤਿਗੁਰ ਗੋਬਿੰਦ ਰਾਏ ਆਪਣੇ ਸਾਥੀਆਂ ਸਮੇਤ ਖੇਡ ਰਿਹਾ ਸੀ। ਸੱਯਦ ਭੀਖਣ ਸ਼ਾਹ ਪਾਲਕੀ ਵਿੱਚ ਇਸ ਤਰ੍ਹਾਂ ਬੈਠਾ ਸੀ ਜਿਵੇਂ ਕੋਈ ਮਹਾਰਾਜਾ ਜਾਂ ਬਾਦਸ਼ਾਹ ਹੁੰਦਾ ਹੈ। ਉਹਦੇ ਚੇਲੇ ਉਹਦੀ ਪਾਲਕੀ ਚੁੱਕੀ ਜਾਂਦੇ ਸਨ। ਪਾਲਕੀ ਵਿੱਚੋਂ ਹੀ ਉਸ ਨੇ ਦੇਖਿਆ ਕਿ ਛੋਟੇ ਬਾਲ ਖੇਡ ਰਹੇ ਹਨ। ਉਹਨਾਂ ਬਾਲਕਾਂ ਵਿੱਚੋਂ ਸਤਿਗੁਰ ਗੋਬਿੰਦ ਰਾਏ ਜੀ ਨੂੰ ਦੇਖਿਆ। ਦੇਖਦੇ ਸਾਰ ਹੈਰਾਨ ਹੋਇਆ। ਅੰਦਰੋਂ ਆਵਾਜ਼ ਆਈ, "ਪੀਰ ਜੀ, ਇਹੋ ਹੈ। ਇੱਥੇ ਉਤਰ ਕੇ ਦੀਦਾਰੇ ਕਰੋ, ਇਹੋ ਹੈ ਖ਼ੁਦਾ ਦਾ ਬੰਦਾ। ਨਹੀਂ ਖ਼ੁਦਾ, ਖ਼ੁਦਾ, ਦੂਰੋਂ ਇਸੇ ਦੇ ਦਰਸ਼ਨ ਕਰਨ ਆਏ ਹੋ, ਕਰੋ ਦਰਸ਼ਨ, ਛੇਤੀ ਕਰੋ। ਖ਼ੁਦਾ ਧਰਤੀ ਉੱਤੇ ਖਲੋਤਾ ਹੋਵੇ ਤੇ ਤੁਸੀਂ ਪਾਲਕੀ ਵਿੱਚ, ਪਿਆਰੇ ਦੀ ਐਨੀ ਨਿਰਾਦਰੀ, ਇਹ ਨਹੀਂ ਹੋ ਸਕਦਾ।
ਆਤਮਾ ਦੀ ਪੁਕਾਰ ਨੂੰ ਸੁਣ ਕੇ ਉਸੇ ਵੇਲੇ ਭੀਖਣ ਸ਼ਾਹ ਨੇ ਹੁਕਮ ਦਿੱਤਾ, "ਪਾਲਕੀ ਹੇਠਾਂ ਰੱਖੋ।" ਉਸੇ ਵੇਲੇ ਹੁਕਮ ਦੀ ਪਾਲਣਾ ਹੋਈ। ਪਾਲਕੀ ਧਰਤੀ ਉੱਤੇ ਰੱਖੀ ਗਈ। ਸੈਯਦ ਭੀਖਣ ਸ਼ਾਹ ਪਾਲਕੀ ਵਿੱਚੋਂ ਉਤਰ, ਪੈਰੀਂ ਜੋੜਾ ਨਹੀਂ ਪਾਇਆ, ਨੰਗੇ ਪੈਰ ਧਰਤੀ ਉੱਤੇ ਰੱਖੇ। ਮਹਿੰਦੀ ਰੰਗੇ ਰੇਸ਼ਮ ਵਰਗੇ ਕੂਲੇ ਪੈਰ ਚਿਰਾਂ ਪਿੱਛੋਂ ਪਹਿਲੀ ਵਾਰ ਖੁਰੜੀ ਧਰਤੀ ਉੱਤੇ ਟਿਕੇ। ਉਹ ਪੈਰ ਜਿਨ੍ਹਾਂ ਦੀਆਂ ਮਾਲਸ਼ਾਂ ਰੋਜ਼ ਹੁੰਦੀਆਂ ਸਨ, ਜਿਨ੍ਹਾਂ ਪੈਰਾਂ ਨੂੰ ਚੇਲੇ ਚੁੰਮਦੇ ਸਨ, ਉਹ ਪੈਰ ਸੁਨਹਿਰੀ ਜੋੜਾ ਨਾ ਪਹਿਨ ਸਕੇ। ਚੇਲੇ ਹੈਰਾਨ ਹੋਏ ਜਦੋਂ ਪੀਰ ਦੇ ਦੋਵੇਂ ਹੱਥ ਜੁੜ ਗਏ। ਹਿੰਦੂ ਮਰਿਆਦਾ ਅਨੁਸਾਰ ਜੁੜੇ, ਜਿਵੇਂ ਕਿਸੇ ਨੂੰ ਨਮਸਕਾਰ ਕਰਨੀ ਹੁੰਦੀ ਹੈ। ਹੌਲੀ-ਹੌਲੀ ਅੱਗੇ ਵਧੇ, ਉਸੇ ਤਰ੍ਹਾਂ ਜਿਵੇਂ ਕਿਸੇ ਬਾਦਸ਼ਾਹ ਦੇ ਦਰਬਾਰ ਵਿੱਚ ਬਾਦਸ਼ਾਹ ਦੇ ਪੇਸ਼ ਹੋਣ ਵਾਸਤੇ ਉਹਦੇ ਤਖ਼ਤ ਵੱਲ ਵਧੀਦਾ ਹੈ। ਹੋਰ ਹਰਕਤ ਤੋਂ ਸੰਕੋਚ ਕਰੀਦਾ ਹੈ ਕਿ ਕਿਤੇ ਨਿਰਾਦਰੀ ਨਾ ਹੋ ਜਾਵੇ। ਦਿਲ ਨੂੰ ਦਿਲਾਂ ਦੇ ਰਾਹ ਹੁੰਦੇ ਹਨ। ਪਿਆਰ ਪਿਆਰੇ ਨੂੰ ਮਿਲਣ ਵਾਸਤੇ ਆਪਣੇ ਆਪ ਹੀ ਅੱਗੇ ਵਧਦਾ ਹੈ। ਅੱਗੇ ਹੋ ਕੇ ਸਤਿਕਾਰ ਕਰਦਾ ਹੈ। ਸਤਿਗੁਰ ਗੋਬਿੰਦ ਰਾਏ ਜੀ ਜਾਣ ਗਏ ਕਿ ਮੁਸਲਮਾਨਾਂ ਦਾ ਮਸ਼ਹੂਰ ਪੀਰ ਭੀਖਣ ਸ਼ਾਹ ਉਹਨਾਂ ਵੱਲ ਆ ਰਿਹਾ ਹੈ। ਅਗਲੀ ਸਾਂਝ ਹੈ, ਚਿਰਾਂ ਪਿੱਛੋਂ ਮੇਲ ਹੋਣ ਲੱਗਾ ਹੈ। ਉਹ ਖੇਡ ਵੱਲੋਂ ਚਿੱਤ ਹਟਾ ਕੇ ਭੀਖਣ ਵੱਲ ਨੇਤਰ ਕਰਕੇ ਖਲੋ ਗਏ। ਘਟ ਘਟ ਦੀ ਜਾਣਨਹਾਰ ਮਾਹੀ ਨੇ ਪਿਆਰ ਦੀ ਡੋਰ ਸੁੱਟੀ, ਨੇਤਰਾਂ ਦੀ ਪੂਰਨ ਜੋਤਨਾ ਨਾਲ ਭੀਖਣ ਸ਼ਾਹ ਵੱਲ ਦੇਖਿਆ ਤੇ ਬਸ ਨਿਹਾਲ ਕਰ ਦਿੱਤਾ। ਉਹ ਨਾ ਹਿੱਲਿਆ, ਪਿਆਰ ਦੇ ਜਾਦੂ ਨਾਲ ਕੀਲਿਆ ਗਿਆ। ਅਝਮਕ ਨੇਤਰਾਂ ਨਾਲ ਦੋਵੇਂ ਇੱਕ ਦੂਸਰੇ ਵੱਲ ਦੇਖਦੇ ਰਹੇ, ਜਿਵੇਂ ਪੂਰਬਲੀਆਂ ਸਾਂਝਾਂ ਸੁਰਜੀਤ ਕਰ ਰਹੇ ਹਨ। ਪੀਰ ਦੇ ਚੇਲੇ ਤੇ ਸਤਿਗੁਰ ਜੀ ਦੇ ਸਾਥੀ ਹੈਰਾਨ ਪਰੇਸ਼ਾਨ ਸਨ। ਉਹਨਾਂ ਦੇ ਪੈਰਾਂ ਹੇਠੋਂ ਤਦੋਂ ਮਿੱਟੀ ਨਿਕਲ ਗਈ, ਜਦੋਂ ਉਹਨਾਂ ਨੇ ਦੇਖਿਆ ਕਿ ਪੀਰ ਸੈਯਦ ਭੀਖਣ ਸ਼ਾਹ, ਸਾਰੀ ਲੋਕਾਈ ਕੋਲੋਂ ਮੱਥਾ ਟਿਕਾਉਣ ਵਾਲਾ ਉੱਚੇ ਪੀਰ ਨੇ ਅੱਜ ਇੱਕ ਛੋਟੇ ਜਿਹੇ ਬਾਲਕ ਨੂੰ ਨਮਸਕਾਰ ਕਰ ਦਿੱਤੀ। ਬਾਲਕ ਰੂਪ ਸਤਿਗੁਰ ਜੀ ਦੇ ਚਰਨਾਂ ਦੀ ਧੂੜੀ ਲੈ ਕੇ ਅੱਖਾਂ ਨੂੰ ਲਾਈ। ਇੱਥੇ ਹੀ ਬੱਸ ਨਹੀਂ, ਉੱਚੀ ਸਾਰੀ ਜ਼ਬਾਨੋਂ ਆਖਿਆ, "ਮੇਰੇ ਧੰਨ ਭਾਗ, ਅੱਜ ਖੁਦਾ ਨੇ ਮੈਨੂੰ ਨਿਹਾਲ ਕਰ ਦਿੱਤਾ। ਜਾਓ, ਦੋ ਦੁੱਧ ਦੇ ਕਟੋਰੇ ਲਿਆਵੋ।" ਭੀਖਣ ਸ਼ਾਹ ਨੇ ਚੇਲਿਆਂ ਨੂੰ ਹੁਕਮ ਦਿੱਤਾ। ਚੇਲੇ ਗਏ, ਉਹ ਦੋ ਕਟੋਰੇ ਦੁੱਧ ਦੇ ਲੈ ਕੇ ਆਏ। ਭੀਖਣ ਸ਼ਾਹ ਨੇ ਦੋਵੇਂ ਕਟੋਰੇ ਸਤਿਗੁਰ ਜੀ ਦੇ ਅੱਗੇ ਰੱਖ ਦਿੱਤੇ। ਘਟ ਘਟ ਦੀ ਜਾਣਨਹਾਰ ਪ੍ਰਭੂ ਝੱਟ ਸਮਝ ਗਏ ਕਿ ਦੋ ਕਟੋਰਿਆਂ ਤੋਂ ਭੀਖਣ ਸ਼ਾਹ ਜਾਣਨਾ ਚਾਹੁੰਦੇ ਹਨ ਕਿ ਸਤਿਗੁਰ ਜੀ ਕੀ ਹਿੰਦੂ ਧਰਮ ਜਾਂ ਇਸਲਾਮ ਮਤ ਦੇ ਰਾਖੇ ਆਏ ਹਨ ਜਾਂ ਕੋਈ ਤੀਸਰਾ ਮਜ਼ਹਬ ਸੰਸਾਰ ਵਿੱਚ ਉਤਪੰਨ ਕਰਨਗੇ। ਸਤਿਗੁਰ ਜੀ ਨੇ ਬੈਠ ਕੇ ਦੋਹਾਂ ਕਟੋਰਿਆਂ ਵੱਲ ਦੇਖਿਆ ਤੇ ਆਖਿਆ, "ਇੱਕ ਕਟੋਰਾ ਹੋਰ ਹੋਣਾ ਚਾਹੀਦਾ ਹੈ।" ਉਸੇ ਵੇਲੇ ਇੱਕ ਕਟੋਰਾ ਹੋਰ ਆ ਗਿਆ। ਉਸ ਉੱਤੇ ਹੱਥ ਰੱਖ ਕੇ ਦੋਹਾਂ ਕਟੋਰਿਆਂ ਵਿੱਚੋਂ ਦੁੱਧ ਲਿਆ ਤੇ ਤੀਸਰਾ ਕਟੋਰਾ ਭਰ ਕੇ ਰੱਖ ਦਿੱਤਾ। ਇਹ ਦੇਖ ਕੇ ਭੀਖਣ ਸ਼ਾਹ ਨੇ ਕਿਹਾ, "ਇਸ ਦਾ ਇਹ ਮਤਲਬ ਹੋਇਆ ਕਿ ਪਹਿਲੇ ਦੋਵੇਂ ਮੱਤ ਵੀ ਕਾਇਮ ਰਹਿਣਗੇ ਤੇ ਤੀਸਰਾ ਮੱਤ ਤੁਸੀਂ ਹੋਰ ਚਲਾਓਗੇ। ਅੱਛਾ, ਮੇਰੀ ਇੱਛਾ ਹੈ ਕਿ ਇੱਕ ਕਟੋਰਾ ਦੁੱਧ ਦਾ ਪੀ ਜਾਵਾਂ।" ਇਹ ਸੁਣ ਕੇ ਪ੍ਰਭੂ ਗਟਾ-ਗਟ ਦੁੱਧ ਦਾ ਪਿਆਲਾ ਪੀ ਗਏ। ਇੱਕ ਭੀਖਣ ਸ਼ਾਹ ਨੂੰ ਦੇ ਦਿੱਤਾ। ਜਦੋਂ ਉਸ ਨੇ ਦੁੱਧ ਪੀਤਾ ਤਾਂ ਉਹਦੀ ਆਤਮਾ ਨਿਹਾਲ ਹੋ ਗਈ। ਬੰਜਰ ਕਪਾਟ ਖੁੱਲ੍ਹ ਗਏ। ਅਮਰ ਹੋ ਕੇ ਆਤਮਾ ਪ੍ਰਸੰਨਤਾ ਨਾਲ ਝੂਮਣ ਲੱਗੀ। ਖੁਸ਼ੀ ਵਿੱਚ ਨੱਚ ਉੱਠੀ ਤੇ ਗੀਤ ਗਾਉਣ ਲੱਗੀ। ਭੀਖਣ ਸ਼ਾਹ ਦੇ ਚੇਲਿਆਂ ਨੂੰ ਤੀਸਰਾ ਦੁੱਧ ਦਾ ਕਟੋਰਾ ਦੇ ਦਿੱਤਾ। ਉਹਨਾਂ ਨੇ ਪੀਤਾ ਤਾਂ ਉਹ ਵੀ ਦਵੈਖ ਨੂੰ ਭੁੱਲ ਗਏ। ਸਾਰੇ ਮਨੁੱਖ ਉਹਨਾਂ ਨੂੰ ਭਾਈ-ਭਾਈ ਦਿਸਣ ਲੱਗੇ। ਉਹ ਵੀ ਬਾਲ ਸਤਿਗੁਰ ਜੀ ਦੀ ਚਰਨੀਂ ਲੱਗ ਗਏ, ਨਿਹਾਲ ਹੋਏ। ਭੀਖਣ ਸ਼ਾਹ ਸਦਾ ਵਾਸਤੇ ਸਤਿਗੁਰ ਜੀ ਦਾ ਮੁਰੀਦ ਬਣ ਗਿਆ।